ਜੀ, ਜੀ।
ਕਰੋ ਸਵਾਲ। ਅੱਜ ਜੀ ਅੰਤਿਮ ਸੰਸਕਾਰ ਹੈ ਸ਼ਹੀਦ ਚਰਨਜੀਤ ਸਿੰਘ ਹੋਰਾਂ ਦਾ ਔਰ ਪੂਰਾ ਜਿੱਥੇ ਪਿੰਡ ਅੱਖਾਂ ਨਮ ਕਰਕੇ ਬੈਠਾ, ਉੱਥੇ ਹਰ ਕੋਈ ਯਾਦ ਕਰ ਰਿਹਾ ਔਰ ਸਮਾਂ ਮਾੜਾ ਸੀਗਾ ਜਦੋਂ ਗੋਲੀ ਚੱਲੀ ਹੈ।
ਜੀ, ਬੜੀ ਦੁੱਖ ਦੀ ਘੜੀ ਹੈ ਜੀ। ਜਿਸ ਦਿਨ ਤੋਂ ਹੀ ਇਹ ਗੱਲ ਦਾ ਪਤਾ ਲੱਗਾ ਤੇ ਸੱਚਮੁੱਚ ਹੀ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਇੱਕ ਕਿਸੇ ਦਾ ਨੌਜਵਾਨ ਬੱਚਾ, ਜਿਹੜੀ ਪੰਜਾਬ ਪੁਲਿਸ ਜਿਹੜੀ ਸਾਡੀ ਰੱਖਿਆ ਕਰਦੀ ਹੈ, ਤੇ ਉਹ ਅਚਨਚੇਤ ਜੇ ਇਹੋ ਜਿਹੀ ਘਟਨਾ ਵਾਪਰ ਕੇ ਉਹਦੀ ਮੌਤ ਹੋ ਜਾਣੀ, ਇੱਕ ਤਾਂ ਮੈਂ ਸਮਝਦਾ ਉਹ ਵਿਚਾਰਾ ਮਾਂ-ਬਾਪ ਜਾਣਦਾ, ਤੇ ਇੱਕ ਸਾਡਾ ਜਿਹੜਾ ਇਹ ਖੇਮਕਰਨ ਹਲਕਾ ਜਾਂ ਵਲਟੋਹਾ ਪਿੰਡ ਆ, ਇੱਕ ਸੋਗ ਦੀ ਲਹਿਰ ਆ ਉਹਦੇ ਜਾਣ ਤੋਂ ਬਾਅਦ। ਚਰਨਜੀਤ ਇੱਕ ਬਹੁਤ ਵਧੀਆ ਇਨਸਾਨ ਸੀ, ਉਹਨੇ ਆਪਣੀ ਬਹੁਤ ਵਧੀਆ ਨੌਕਰੀ ਕੀਤੀ, ਹਮੇਸ਼ਾ ਉਹ ਲੋਕਾਂ ਦੇ ਕੰਮ ਆਉਂਦਾ ਰਿਹਾ ਔਰ ਬੜੀ ਦੁਖਦਾਈ ਘਟਨਾ ਹੈ।
ਸੋ ਇਸ ਵਾਲੇ ਸਰਕਾਰ ਨੇ ਵੀ ਜਿਹੜੀ ਹੈ ਰਾਸ਼ੀ ਦੀ ਅਨਾਉਂਸਮੈਂਟ ਕੀਤੀ ਸੀ, ਉਸ ਦੇ ਨਾਲ ਹੀ ਪਰਿਵਾਰ ਚਾਹੁੰਦਾ ਕਿ ਇਨਸਾਫ ਮਿਲੇ ਔਰ ਦੂਜੇ ਪਾਸੇ ਜਿਹੜੀ ਬਾਕੀ ਗ੍ਰਿਫਤਾਰੀਆਂ ਰਹਿ ਗਈਆਂ ਨੇ ਪੁਲਿਸ ਦੇ ਵੱਲੋਂ, ਉਹਦੇ ਬਾਰੇ ਕੀ ਜਾਣਕਾਰੀ ਹੈ?
ਬਿਲਕੁਲ ਵੀਰੇ, ਜਿਹੜੀ ਸਰਕਾਰ ਨੇ ਤਾਂ ਉਸੇ ਵੇਲੇ ਅਨਾਉਂਸਮੈਂਟ ਕਰ ਦਿੱਤੀ ਸੀ, ਕਿਉਂਕਿ ਸ਼ਹੀਦ ਕਰਾਰ ਦਿੱਤਾ ਗਿਆ ਚਰਨਜੀਤ ਸਿੰਘ ਨੂੰ। ਬਾਕੀ ਜਿਹੜੀ ਰਹਿ ਗਈ ਗ੍ਰਿਫਤਾਰੀਆਂ ਦੀ ਗੱਲ, ਮੇਰੇ ਵੀਰ, ਕੋਈ ਵੀ ਜਿਹੜਾ ਦੋਸ਼ੀ ਹੈ, ਜਿਹੜਾ ਦੋਸ਼ੀ ਬਣਦਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਜੇ ਪੰਜਾਬ ਪੁਲਿਸ ਜਿਹੜੀ ਉਹ ਸਾਡੀ ਰੱਖਿਆ ਕਰਦੀ ਹੈ, ਜੇ ਪਿੰਡਾਂ ਦੇ ਵਿੱਚ ਕੋਈ ਡਿਸਪਿਊਟ ਹੁੰਦੇ ਆ, ਕੋਈ ਝਗੜੇ ਹੁੰਦੇ ਆ, ਤੇ ਜੇ ਪੁਲਿਸ ਹੀ ਨਾ ਉੱਥੇ ਜਾਊਗੀ ਤੇ ਫਿਰ ਲੋਕਾਂ ਦਾ ਕੌਣ ਜਾ ਕੇ ਹਾਲ ਜਾਣੂਗਾ? ਸੋ ਇਹ ਪਰਿਵਾਰ ਜਿਹੜਾ ਸਾਡਾ ਆਪਣਾ ਪਰਿਵਾਰ ਆ, ਮੇਰੇ ਨਾਲ ਤਾਂ ਸਾਡੇ ਉੱਥੇ ਲਾਗੇ ਗਵਾਂਢ ਹੀ ਹੈ, ਆਪਣਾ ਹੀ ਪਰਿਵਾਰ ਉੱਥੇ ਵਿਚਾਰਾ ਵਿਆਹਿਆ ਹੋਇਆ ਸੀ, ਸਾਡੀ ਆਪਣੀ ਉਹ ਲੜਕੀ ਹੈ। ਤੇ ਬੜਾ ਇਹ ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਵਿੱਚ ਹੀ ਇਹ ਸੋਗ ਦੀ ਲਹਿਰ ਆ, ਪੂਰਾ ਇਨਸਾਫ ਜਿਹੜਾ ਪਰਿਵਾਰ ਨੂੰ ਦਿੱਤਾ ਜਾਊਗਾ।
ਠੀਕ।
ਦੇ ਪਰਿਵਾਰ ਦੇ ਇੱਕ ਬਹਾਦਰ ਤੇ ਜਾਂਬਾਜ਼ ਯੋਧਾ ਸੀਗੇ।
ਸਾਨੂੰ ਸਾਰਿਆਂ ਨੂੰ ਇਹ ਮਹਿਸੂਸ ਹੋ ਰਿਹਾ ਜਿਵੇਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ। ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਨੂੰ ਮੈਂ ਅਸ਼ੋਰ ਕੀਤਾ ਕਿ ਅਸੀਂ ਇਸ ਕੇਸ 'ਚ ਪੂਰੀ ਜਸਟਿਸ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਸਾਰੀ ਸਿਚੁਏਸ਼ਨ ਨੂੰ ਵਾਚ ਕਰ ਰਹੇ ਹੈਗੇ ਤੇ ਉਹ ਆਪ ਉਹਨਾਂ ਨੇ ਆਪਣਾ ਸੁਨੇਹਾ ਭੇਜਿਆ ਹੈਗਾ ਕਿ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਖੜ੍ਹੇ ਆ ਤੇ ਆਪ ਉਹਨਾਂ ਦੇ ਘਰੇ ਆਉਣਗੇ ਅਫਸੋਸ ਕਰਨ, ਤੇ ਅਸੀਂ ਪਰਿਵਾਰ ਦਾ ਧਿਆਨ ਇਸ ਤਰੀਕੇ ਨਾਲ ਰੱਖਾਂਗੇ ਜਿਵੇਂ ਉਹ ਸਾਡੇ ਪਰਿਵਾਰ ਦੇ ਮੈਂਬਰ ਹੈਗੇ। ਅਸੀਂ ਪਰਿਵਾਰ ਨੂੰ ਫੁੱਲੀ ਸਪੋਰਟ ਕੀਤਾ ਜਾਏਗਾ।
ਸਰ, ਤੁਸੀਂ ਪਰਸੋਂ ਤੋਂ ਪਲ ਪਲ ਅਪਡੇਟ ਲੈ ਰਹੇ ਹੋ ਔਰ ਅੱਜ ਵੀ ਖਾਸ ਤੌਰ ਤੇ ਪਹੁੰਚੇ ਹੋ, ਅੰਤਿਮ ਰਸਮਾਂ ਦੇ ਵਿੱਚ ਵੀ ਸ਼ਾਮਲ ਹੋਏ ਹੋ ਔਰ ਪਰਿਵਾਰ ਨੇ ਵੀ ਤੁਹਾਡੇ ਨਾਲ ਦਿਲ ਦੀ ਗੱਲ ਕੀਤੀ ਹੈ।
ਸਰ, ਕਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੋ? ਜਿਹੜੇ
ਸਰ, ਕੀ ਗੱਲਬਾਤ ਹੋਈ ਹੈ ਜੀ?
ਤੇ ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ। ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈ।
ਸਰ, ਪਰਿਵਾਰ ਨੂੰ ਕੋਈ ਨੌਕਰੀ ਦੀ ਵੀ ਨਾਲ ਗੱਲ ਕੀ ਸੀ?
ਹਾਂਜੀ, ਹੁਣੇ ਪਰਿਵਾਰ ਨਾਲ ਗੱਲ ਹੋਈ ਹੈ, ਸਾਰੀ ਗੱਲ ਸਾਂਝੀ ਹੋਈ ਹੈ।
ਜੀ।
ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ।
ਸਰ, ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਕਹਿ ਸਕਦੇ ਹਾਂ ਨਾਮਜ਼ਦ ਕਰਕੇ ਇਹਨਾਂ ਨੇ ਅਰੈਸਟ ਵੀ ਕਰ ਲਈ, ਕਿ ਸਜ਼ਾ ਦੀ ਗੱਲ ਕਰ ਲਈਏ, ਜਿਵੇਂ ਪਰਿਵਾਰ ਕਹਿੰਦਾ ਸੀ ਕਿ ਕਈ ਲੋਕ, ਕਈ ਟਰੋਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੇ ਚੱਲੇ, ਸਰ ਕੀ ਕਹਿਣਾ ਚਾਹੁੰਦੇ ਨੇ ਦੋਸ਼ੀਆਂ ਨੂੰ ਕਿ ਕਈ ਅਗਾਂਹ ਸਖਤ ਤੋਂ ਸਖਤ ਸਜ਼ਾ ਮਿਲੇਗੀ?
ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਮੈਂ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ, ਤੇ ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ।
Thank you sir.
ਠੀਕ, thank you sir.